ਸਰ, ਕਿੰਨੇ ਵਜੇ ਸਟਾਰਟ ਹੋਇਆ ਸਰ ਸਰਚ ਆਪਰੇਸ਼ਨ ਸਰ?
ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਅੱਜ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ। ਇਹਦੇ ਵਿੱਚ ਕਾਰਡਨ ਐਂਡ ਸਰਚ ਕੀਤਾ ਜਾ ਰਿਹਾ Bathinda Police ਵੱਲੋਂ। ਇੱਥੇ ਧੋਬੀਆਣਾ ਬਸਤੀ 'ਚ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਡਰੱਗਸ ਦੇ ਹੌਟ ਸਪੌਟ ਆ, ਉੱਥੇ ਉੱਥੇ ਜਿਹੜਾ ਹੈਗਾ ਇਹ ਜਿਹੜਾ ਕਾਸੋ ਆਪਰੇਸ਼ਨ ਆ, ਉਹ ਗਜ਼ਟਿਡ ਅਫਸਰਾਂ ਦੀ ਜੇਰ ਨਿਗਰਾਨੀ ਕੀਤਾ ਜਾ ਰਿਹਾ ਔਰ ADGP ਸਾਹਿਬ ਬਠਿੰਡਾ ਰੇਂਜ ਵੀ ਇਸ ਨੂੰ ਪਰਸਨਲੀ ਸੁਪਰਵਾਈਜ਼ ਕਰ ਰਹੇ ਆ। ਮੈਂ ਖੁਦ ਵੀ ਆਪ ਵੀ ਇਹਨੂੰ ਸਾਰਾ ਜਿਹੜਾ ਹੈਗਾ ਵਾ ਆਪਣੀ ਲੀਡਰਸ਼ਿਪ ਥੱਲੇ ਇਹ ਸਾਰੇ ਕਾਸੋ ਆਪਰੇਸ਼ਨ ਜਿਹੜੇ ਉਹ ਕਰਾਏ ਜਾ ਰਹੇ ਆ। ਔਰ ਇਹਦੇ ਵਿੱਚ ਜਿੰਨੇ ਵੀ ਹੌਟ ਸਪੌਟਸ ਨੇ, ਜਿੱਥੇ ਜਿੱਥੇ ਡਰੱਗਸ ਜ਼ਿਆਦਾ ਵਿਕਦਾ ਸੀ ਜਾਂ ਜਿੱਥੇ ਜਿੱਥੇ ਵੀ ਡਰੱਗਸ ਰਿਲੇਟਡ, ਚਿੱਟੇ ਰਿਲੇਟਡ ਜਾਂ ਹੋਰ ਡਰੱਗਸ ਰਿਲੇਟਡ ਸ਼ਿਕਾਇਤਾਂ ਸੀਗੀਆਂ, ਉੱਥੇ ਜਿੰਨੇ ਵੀ ਹੈਗੇ ਉਹਨਾਂ ਨੂੰ ਉਹਨਾਂ ਘਰਾਂ ਦੀ ਤਸਦੀਕ ਕਰਕੇ ਔਰ ਉਹਨਾਂ ਤੇ ਜਿਹੜਾ ਹੈਗਾ ਇਹ ਮਤਲਬ ਸਰਪ੍ਰਾਈਜ਼ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਆ ਤਾਂ ਕਿ ਮੈਕਸਿਮਮ ਰਿਕਵਰੀਜ਼ ਕੀਤੀਆਂ ਜਾ ਸਕਣ। ਹੋਰ ਜਿੰਨੇ ਵੀ ਇਹਨਾਂ ਦੇ ਵਾਹੀਕਲਸ ਨੇ ਉਹਨਾਂ ਨੂੰ ਕਾਊਂਟ ਫॉर ਕੀਤਾ ਜਾ ਸਕੇ, ਵੇਖਿਆ ਜਾ ਸਕੇ ਵੀ ਇਹ ਸਾਰੇ ਵਾਹੀਕਲਸ ਜਿਹੜੇ ਹੈਗੇ ਆ ਇਹ ਜਾਇਜ਼ ਆ ਜਾਂ ਨਜਾਇਜ਼ ਨੇ, ਉਹਨਾਂ ਦੀ ਵੀ ਤਸਦੀਕ ਕੀਤੀ ਜਾਊਗੀ। ਔਰ ਇਹ ਆਪਰੇਸ਼ਨ ਸਾਡਾ ਜਿਹੜਾ ਹੈ ਅੱਜ ਉੱਥੇ ਨਰਸਿੰਗ ਕਲੋਨੀ ਥਾਣਾ ਸੰਗਤ 'ਚ ਵੀ ਚੱਲ ਰਿਹਾ ਔਰ ਇਸ ਤੋਂ ਬਾਅਦ ਦੋ ਤਿੰਨ ਹੋਰ ਹੌਟ ਸਪੌਟਸ ਜਿਹੜੇ ਡਿਸਟ੍ਰਿਕਟਸ ਦੇ ਹੈਗੇ ਆ, ਉੱਥੇ ਸਾਰਾ ਦਿਨ ਜਿਹੜਾ ਹੈਗਾ ਇਹ ਕਾਸੋ ਆਪਰੇਸ਼ਨ ਚਲਾਇਆ ਜਾਏਗਾ।
Thank you.
ਜਾਂ ਤਾਂ ਇਹਦੇ ਤੇ ਧਰਨਾ ਸੀ, ਇਹਦਾ ਗੋਡਾ ਹੋਣਾ ਹੀ ਔਖਾ ਹੋ ਜਾਣਾ। ਇੱਥੇ ਰੱਖ ਇਹਨੂੰ, ਦੁਬਾਰੇ ਚੈੱਕ ਤਾਂ ਇਹ ਕਰਨਾ ਹੀ। ਖੋਲ, ਖੋਲ।
ਮੰਮਾ ਆਇਓ ਜੀ।
ਖੋਲ ਦੇ, ਕੱਪੜੇ ਕੱਢੋ ਸਾਰੇ। ਆ ਕੁੜੀ ਉਰੇ।
ਆ ਚੱਕ ਦੇ ਯਾਰ, ਮੰਜਾ ਖੜਾ ਕਰਦੇ ਨਾ ਪਰੇ।
ਆਹ ਕਿੱਥੇ ਡੱਬਾ ਬਿੱਲ ਇਹਦਾ? ਹੈਂ? ਡੱਬਾ ਬਿੱਲ ਕਿੱਥੇ ਇਹਦਾ?
ਡੱਬਾ ਬਿੱਲ ਤਾਂ ਹੈ ਨਹੀਂ ਇਹਦਾ, ਇਹ ਮੁੱਲ ਲੈਤਾ ਸੀਗਾ ਇਹਨਾਂ ਨੇ ਬੱਚਿਆਂ ਨੂੰ।
ਕਿੱਥੋਂ ਲਿਆ ਸੀ?
ਦੁਕਾਨ ਤੋਂ ਜੀ।
ਕਿਹੜੀ ਦੁਕਾਨ ਤੋਂ?
ਇੱਧਰ ਵੀ ਮੇਰੇ ਕਮਲ ਵੀਰੇ ਦੀ ਦੁਕਾਨ ਹੈ ਜੀ।
ਉਹਨਾਂ ਨੇ ਫਿਰ ਉਹ ਵੀ ਦਿੱਤਾ ਹੋਊਗਾ ਡੱਬਾ ਬਿੱਲ ਵੀ?
ਨਹੀਂ ਨਹੀਂ, ਚੱਲਦਾ ਫੋਨ ਲਿਆ ਸੀ।
ਮੇਰਾ ਫਿਰ ਇਹੀ ਸੀਗਾ ਜੀ।
ਗੁਰੂ ਪਾਸ ਪਾਵਰ ਸਟੋਰ।
ਪਾਵਰ ਸਟੋਰ ਤੇ ਹੈ?
ਹਾਂਜੀ।
ਤੁਸੀਂ ਹੜਦੇ ਵਿੱਚ ਸ਼ਿਕਾਇਤਾਂ ਆਈਆਂ ਜਾਂਦੀਆਂ ਹੋਣਗੀਆਂ ਫਿਰ ਦੁਬਾਰੇ।
ਭਾਜੀ, ਕਰਨ ਵਾਲਾ ਵੀ ਚੱਲ ਗਿਆ, ਲਾਉਣ ਵਾਲਾ ਵੀ ਚੱਲ ਗਿਆ ਜੀ।
ਹੈਂ?
ਕਰਨ ਵਾਲਾ ਵੀ ਚੱਲ ਗਿਆ, ਲਾਉਣ ਵਾਲਾ।
ਆਰਸੀ ਕੱਢ ਕੇ ਦੇ ਦੀ ਕੁੜੀ।
ਮੋਟਰਸਾਈਕਲ ਦੇ ਵੀ ਕਾਗਜ਼ ਦੇ।
ਕੁੱਤਾ ਲਿਆਓ ਯਾਰ ਅੰਦਰ ਯਾਰ।
PB 3 AA।
ਹਾਂਜੀ।
ਕੀ ਨਾਂ ਤੇਰਾ?
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ, ਮੁੱਲ ਲੈਤਾ ਸੀ।
ਇਹਦਾ ਐਫੀਡੇਵਿਟ ਕਿੱਥੇ?
ਸਾਲ ਹੋ ਗਏ, 3 ਸਾਲ ਪੂਰੇ ਹੋ ਗਏ, ਚੌਥਾ ਸਾਲ ਚੱਲੀ ਜਾਂਦਾ ਹੈ। ਜੇ ਕਿਸੇ ਮੁਕੱਦਮੇ ਚ ਆ ਗਿਆ ਤਾਂ ਤੇਰਾ ਕੱਖ ਨਹੀਂ ਜਾਣਾ। ਇਹ ਉਹ ਕੁਲਵਿੰਦਰ ਸਿੰਘ ਹੈ।
ਹੁਣ ਤੁਸੀਂ ਚੱਕ ਆਹੀ।
ਇਹ ਨਾਂ ਕਿਉਂ ਨਹੀਂ ਕਰਾਉਂਦਾ? ਨਾਂ ਕਿਉਂ ਨਹੀਂ ਕਰਾਉਂਦਾ? 2021 ਦਾ ਲਿਖਿਆ ਨਾਲ ਇਹਦੇ। 2021 ਦਾ, 3 ਸਾਲ ਹੋ ਗਏ।
ਦੇਖੋ ਭਾਲ ਕੇ ਦੇ ਪੁੱਤ ਹੈ, ਭਾਲ ਕੇ, ਭਾਲ ਕੇ ਦੇ ਕਰੀ।
ਹੋਰ ਚ ਗਈ ਆ ਪਾਰਟੀ
ਉਧਰ ਚੱਲੀ ਜਾਂਦਾ।
ਹੈ?
ਉਧਰ ਚੱਲੀ ਜਾਂਦਾ।
ਕਿਹੜੇ ਪਾਸੇ?
ਉਹ ਤਾਂ ਕਾਫੀ ਕਾਫੀ ਤਿੰਨ ਚਾਰ।
8 ਆ ਨਾ ਅੱਜ, 8।
ਹੈ।
8 ਤਰੀਕ ਹੈ।
ਮੈਂ ਜਦੋਂ ਵੀਡੀਓ ਬਣਾਉਣੀ ਹੋਣੀ।
ਕਿੰਨੇ ਦਾ ਲਿਆ?
ਇਹ 25,000 ਦਾ ਲੱਗਾ।
ਤੇ 1900 ਕੁਛ ਰੁਪਏ ਕਿਸ਼ਤ ਮਿਲਦੀ ਹੈ।